ਅੱਜ ਕਰਦੇ ਆ ਪਾਰਟੀ, ਪਰ ਉਹਦੇ ਲਈ ਪਹਿਲਾਂ ਜਾਣਾ ਪੈਣਾ ਮਾਰਕੀਟ ਨੂੰ ਸਮਾਨ ਲੈਣ। ਭਾਜੀ ਆ ਗਏ ਨੇ ਤੇ ਨਾਲੇ ਮੇਰੀ ਭੈਣ। ਤੇ ਮੈਂ ਬੋਲਿਆ, ਮੈਂ ਕਿਹਾ ਮੈਂ ਤਾਂ ਜੀਜੂ ਨਾਲ ਗੱਡੀ 'ਚ ਮੂਹਰੇ ਬਹਿ ਕੇ ਜਾਊਂਗੀ। ਮੈਂ ਜੀਜੂ ਨਹੀਂ ਕਹਿੰਦੀ, ਮੈਨੂੰ ਸਾਡੇ ਏਰੀਏ ਦੇ ਵਿੱਚ ਭਾਜੀ ਕਹਿੰਦੇ ਆ, ਮੈਨੂੰ ਭਾਜੀ ਕਹਿਣਾ ਜ਼ਿਆਦਾ ਵਧੀਆ ਲੱਗਦਾ ਆ। ਫਿਰ ਕੀ ਸੀ, ਮੈਂ ਆਪਣੀ ਭੈਣ ਨੂੰ ਬੋਲਿਆ, ਮੈਂ ਕਿਹਾ ਤੂੰ ਪਿੱਛੇ ਬੈਠ, ਮੈਂ ਵੀਡੀਓ ਵੀ ਬਣਾਉਣੀ ਆ, ਵੀ ਮੈਂ ਮੂਹਰੇ ਬਹਿ ਕੇ ਜਾਣਾ ਆ। ਫਿਰ ਅਸੀਂ ਪਹੁੰਚ ਗਏ ਸ਼ੋਪ ਦੇ ਉੱਤੇ, ਜਿੱਥੋਂ ਲੈਣਾ ਸੀਗਾ ਖਾਣ ਲਈ, ਬਟ ਪਹਿਲਾਂ ਅਸੀਂ ਆਰਡਰ ਕਰਵਾਇਆ ਕਿਉਂਕਿ ਪਾਰਟੀ ਕਰਨੀ ਆ ਤੇ ਕਿੰਨੇ ਜਣੇ ਵੀ ਆ। ਪਾਰਟੀ ਵੀ ਤੁਹਾਨੂੰ ਮੈਂ ਦੱਸੂੰਗੀ ਵੀ ਕਾਹਦੇ ਲਈ ਕਰਨੀ ਆ। ਜੋ ਜੋ ਵੀ ਅਸੀਂ ਸਮਾਨ ਖਰੀਦਣਾ ਸੀਗਾ, ਉਹਦਾ ਅਸੀਂ ਦੇ ਦਿੱਤਾ ਆਰਡਰ। ਇੰਨਾ ਸਾਡਾ ਆਰਡਰ ਇੱਕ ਤਿਆਰ ਹੋਊਗਾ, ਇੰਨਾ ਅਸੀਂ ਦੂਸਰੇ ਪਾਸੇ ਚੱਲਦੇ ਆ ਆਰਡਰ ਦੇਣ ਲਈ। ਫਿਰ ਅਸੀਂ ਦੁਕਾਨ ਤੋਂ ਨਿਕਲ ਗਏ ਬਾਹਰ ਤੇ ਮਿਲਿਆ ਕਿਊਟ ਜਿਹਾ ਬੱਚਾ। ਦੇਖੋ ਉਹਦੇ ਅੱਖਾਂ 'ਚ ਕਿੰਨਾ ਸਾਰਾ ਕੱਜਲ ਪਾਇਆ ਹੋਇਆ ਆ। ਫਿਰ ਅਸੀਂ ਸਾਰੇ ਜਣੇ ਆ ਗਏ ਇੱਕ ਰੈਸਟੋਰੈਂਟ ਤੇ, ਉੱਥੋਂ ਵੀ ਕਰਨਾ ਸੀਗਾ ਖਾਣ ਲਈ ਆਰਡਰ ਤੇ ਫਿਰ ਅਸੀਂ ਹੋਰ ਸਮਾਨ ਵੀ ਖਰੀਦਣਾ ਸੀਗਾ ਤੇ ਪੀਜ਼ੇ ਦਾ ਹੋਰ ਵੀ ਜੋ ਸਮਾਨ ਅਰਾ ਪਰਾ ਲੈਣਾ ਖਾਣ ਲਈ, ਉਹਦਾ ਅਸੀਂ ਆਰਡਰ ਦੇ ਕੇ ਫਿਰ ਅਸੀਂ ਗਏ ਕੱਪੜਿਆਂ ਦੀ ਦੁਕਾਨ ਤੇ, ਉੱਥੋਂ ਬੱਚਿਆਂ ਲਈ ਲਏ ਕੱਪੜੇ। ਮੰਨਤ ਲਈ ਮੈਨੂੰ ਇੱਥੋਂ ਪਸੰਦ ਨਹੀਂ ਆਇਆ ਸੀਗਾ, ਮੰਨਤ ਨੂੰ ਫਿਰ ਮੈਂ ਦੂਸਰੀ ਦੁਕਾਨ ਤੇ ਲੈ ਕੇ ਗਈ। ਉਸ ਤੋਂ ਬਾਅਦ ਮੈਂ ਕਿਹਾ ਚੱਲ ਆਇਓ ਆ ਤੇ ਘਰ ਲਈ ਵੀ ਥੋੜਾ ਜਿਹਾ ਸਮਾਨ ਖਰੀਦ ਲਈਏ, ਤੇ ਇੱਥੋਂ ਲਈਆਂ ਘਰ ਲਈ ਚਾਦਰਾਂ। ਤੇ ਇਹੀ ਸਮਾਨ ਖਰੀਦਦੇ ਖਰੀਦਦੇ ਸਾਨੂੰ ਆ ਗਿਆ ਸੀਗਾ ਫੋਨ ਕਿ ਤੁਹਾਡਾ ਆਰਡਰ ਹੋ ਗਿਆ ਹੈ ਤਿਆਰ ਤੇ ਮੈਮ ਆ ਕੇ ਆਪਣਾ ਆਰਡਰ ਲੈ ਜਾਓ। ਇੱਥੋਂ ਆਰਡਰ ਲੈ ਕੇ ਫਿਰ ਅਸੀਂ ਆ ਗਏ ਦੂਸਰੀ ਦੁਕਾਨ ਤੇ, ਜਿੱਥੇ ਅਸੀਂ ਸਭ ਤੋਂ ਪਹਿਲਾਂ ਗਏ ਸੀਗੇ। ਉੱਥੋਂ ਅਸੀਂ ਆਪਣਾ ਸਾਰਾ ਸਮਾਨ ਚੁੱਕਿਆ ਤੇ ਫਿਰ ਮੇਰਾ ਭਾਣਜਾ ਕਹਿੰਦਾ, ਮਾਸੀ ਮੈਨੂੰ ਤਾਂ ਆਈਸਕ੍ਰੀਮ ਦਵਾਓ, ਮੈਂ ਤਾਂ ਆਈਸਕ੍ਰੀਮ ਖਾਣੀ ਆ। ਇਹਨੂੰ ਵੀ ਮੇਰੇ ਵਾਂਗੂ ਆਈਸਕ੍ਰੀਮ ਬਹੁਤ ਪਸੰਦ ਆ। ਇੰਨੇ ਨੂੰ ਹੋ ਗਈਆਂ ਸੀ ਸ਼ਾਮਾਂ, ਫਿਰ ਅਸੀਂ ਆ ਗਏ ਆਪਣੇ ਘਰ ਵਾਪਸ। ਭਰਾ ਮੇਰਾ ਵਿਚਾਰਾ ਇਹ ਗੇਟ ਖੋਲਣ ਤੇ ਹੀ ਰਹਿੰਦਾ, ਮੈਨੂੰ ਲੱਗਦਾ ਸਿਕਿਉਰਿਟੀ ਗਾਰਡ ਆ ਸਾਡੇ ਘਰ ਦਾ। ਤੇ ਪਾਰਟੀ ਜਿਹੜੀ ਅੱਜ ਅਸੀਂ ਕਰਨੀ ਆ, ਅੱਜ ਭੈਣ ਦੇ ਮੁੰਡੇ ਦਾ ਬਰਥਡੇ ਆ ਤੇ ਅਸੀਂ ਸਾਰਿਆਂ ਨੇ ਸਲਾਹ ਕੀਤੀ ਸੀ ਵੀ ਕਿਉਂ ਨਾ ਛੁੱਟੀਆਂ ਦੇ ਵਿੱਚ ਐਤਕੀ ਜੋਤ ਦਾ ਬਰਥਡੇ ਅਸੀਂ ਨਾਨਕਿਆਂ ਦੇ ਘਰ ਮਨਾਵਾਂਗੇ। ਤੇ ਫਿਰ ਕੀ ਸੀ, ਮੇਰਾ ਮੇਰਾ ਬਚਪਨਾ ਨਹੀਂ ਜਾਂਦਾ ਹੈਗਾ, ਮੈਂ ਤਾਂ ਹਰ ਟਾਈਮ ਆਪਣੇ ਬਚਪਨਾ 'ਚ ਜੀਂਦੀ ਆ। ਮੈਂ ਤਾਂ ਕੀ, ਜਿਹੜੇ ਮੇਰੇ ਨਾਲ ਵੀ ਹੁੰਦੇ ਨਾ, ਮੈਂ ਉਹਨਾਂ ਨੂੰ ਵੀ ਐਨ ਆਪਣੇ ਵਾਂਗੂ ਰੱਖਦੀ ਹੁੰਦੀ ਆ ਵੀ ਕੀ ਤੁਸੀਂ ਟੈਨਸ਼ਨ ਟੁਨਸ਼ਨ ਲੈ ਕੇ ਨਹੀਂ, ਮੇਰੇ ਵਾਂਗੂ ਜੀਵੋ ਆਰਾਮ ਨਾਲ। ਜਿਹੜੀਆਂ ਖੁਸ਼ੀਆਂ ਮਿਲਦੀਆਂ ਹੁੰਦੀਆਂ ਨਾ ਜਿਸ ਪਲ, ਬਸ ਉਹਦਾ ਆਨੰਦ ਮਾਣਿਆ ਕਰੋ। ਇਹ ਨਹੀਂ ਹੈਗਾ ਕਿ ਲੋਕ ਕੀ ਕਹਿਣਗੇ, ਅਸੀਂ ਤਾਂ ਸਿਰ ਤੇ ਕੈਪ ਲਗਾ ਲਈ ਆ ਜੀ, ਇੱਦਾਂ ਉੱਦਾਂ। ਕੋਈ ਨਾ, ਆਪਣੀ ਮਰਜ਼ੀ ਕਰੋ, ਜੋ ਦਿਲ ਕਰਦਾ ਉਹ ਕਰੋ। ਫਿਰ ਕੀ ਸੀ, ਅਸੀਂ ਸਾਰਿਆਂ ਨੇ ਲੈ ਕੇ ਬਰਥਡੇ ਵਾਲੀਆਂ ਕੈਪ ਤੇ ਖਿਚਾਈਆਂ ਫੋਟੋਆਂ। ਮੇਰਾ ਕੰਮ ਤਾਂ ਹੁੰਦਾ ਹੈ ਕਿ ਮੈਂ ਆਪ ਵੀ ਖੁਸ਼ ਰਹਿਣਾ ਤੇ ਜਿਹੜੇ ਮੇਰੇ ਨਾਲ ਦੇ ਆ ਮੈਂ ਸਾਰਿਆਂ ਨੂੰ ਖੁਸ਼ ਰੱਖਣਾ। ਇਹ ਹੈਗੇ ਨੇ ਮੇਰੀ ਮਾਸੀ ਦੇ ਜਵਾਈ ਦੋਵੇਂ ਤੇ ਨਾਲ ਨੀ ਮਾਸੀ ਦੀਆਂ ਕੁੜੀਆਂ, ਜਿਨ੍ਹਾਂ ਦੇ ਅਸੀਂ ਵਿਆਹ ਤੇ ਗਏ ਸੀ ਥੋੜਾ ਟਾਈਮ ਪਹਿਲਾਂ। ਤੇ ਇਹਨੇ ਮੇਰੇ ਮੰਮੀ ਤੇ ਮਾਸੀ। ਇੱਧਰ ਅਸੀਂ ਕੇਕ ਕੱਟਣ ਦੀ ਕਰ ਲਈ ਤਿਆਰੀ ਸਾਰੀ, ਕੇਕ ਰੱਖ ਦਿੱਤਾ। ਮੈਂ ਕਿਹਾ ਚਲੋ ਸਾਰੇ ਹੁਣ ਨੰਬਰ ਵਾਈਜ਼ ਲਾ ਕੇ ਜਲਦੀ ਜਲਦੀ ਕੇਕ ਕਟਾ ਦਿਓ। ਉਸ ਤੋਂ ਬਾਅਦ ਭੁੱਖ ਵੀ ਬੜੀ ਲੱਗੀ ਆ ਤੇ ਰਾਤ ਵੀ ਜ਼ਿਆਦਾ ਹੋ ਗਈ ਆ। ਫਿਰ ਸਾਰਿਆਂ ਨੇ ਖਵਾਇਆ ਜੋਤ ਨੂੰ ਕੇਕ, ਦਿੱਤੇ ਗਿਫਟ। ਇਹ ਪਹਿਲਾ ਬਰਥਡੇ ਆ ਜਿਹਦੇ ਵਿੱਚ ਮੈਂ ਆਈ ਆ ਜੋਤ ਦੇ। ਮੇਰੇ ਕੋਲ ਹਰ ਵਾਰ ਕੰਮ ਕੋਈ ਨਾ ਕੋਈ ਆਇਆ ਰਹਿੰਦਾ, ਇਸ ਕਰਕੇ ਮੇਰੇ ਤੋਂ ਬਹੁਤ ਘੱਟ ਜਾ ਹੁੰਦਾ ਆ। ਮੈਂ ਘਰ ਵੀ ਆਪਣੇ ਬਹੁਤ ਘੱਟ ਜਾਂਦੀ ਹੁੰਦੀ, ਸਾਲ 'ਚ ਇੱਕ ਦੋ ਵਾਰ ਮਸੀਂ ਜਾਂਦੀ ਹੁੰਦੀ ਆ। ਕੇਕ ਕੱਟਣ ਤੋਂ ਬਾਅਦ ਫਿਰ ਅਸੀਂ ਸਾਰਿਆਂ ਨੇ, ਮੈਂ ਕਿਹਾ ਚਲੋ ਹੁਣ ਜਲਦੀ ਜਲਦੀ ਜਿਹੜਾ ਸਮਾਨ ਲਿਆਂਦਾ ਸੀ ਖਾਣ ਨੂੰ ਦੇ ਦਿਓ, ਵੀ ਹੁਣ ਤਾਂ ਪੇਟ ਪੂਜਾ ਕਰ ਲਈਏ, ਭੁੱਖ ਲੱਗੀ ਆ। ਪੇਟ ਪੂਜਾ ਕਰਕੇ ਫਿਰ ਬੱਚੇ ਕਹਿੰਦੇ, ਮਾਸੜ ਜੀ ਸਾਨੂੰ ਤਾਂ ਕਹਿੰਦੇ ਝੂਟੇ ਦੇਵੋ। ਅੱਜ ਤਾਂ ਦਿਨ ਵਧੀਆ ਤੇ ਮਸਤੀ ਵਾਲਾ ਰਿਹਾ। ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਖਤਮ। Bye bye.